ਹਾਂਜੀ, ਜਿਨ੍ਹਾਂ ਮੇਰੇ ਵੀਰਾਂ ਦੇ ਜਾਂ ਜਿਨ੍ਹਾਂ ਮੇਰੀਆਂ ਭੈਣਾਂ ਦੇ ਦੱਦ ਹੈ ਜਾਂ ਕੋਈ ਖਾਜ ਖੁਜਲੀ ਹੈ ਜਾਂ ਕਿਤੇ ਵੀ ਚਮੜੀ ਦਾ ਕੋਈ ਐਸਾ ਰੋਗ ਹੈ, ਕਾਫੀ ਉਹਦੇ ਉੱਤੇ ਤੁਸੀਂ ਮੱਲ੍ਹਮਾਂ ਲਗਾਈਆਂ, ਕਾਫੀ ਦਵਾਈਆਂ ਲਗਾਈਆਂ, ਪਰ ਠੀਕ ਨਹੀਂ ਹੋ ਰਿਹਾ। ਕੇਰਾਂ ਦਵਾਈ ਲਾਉਣ ਦੇ ਨਾਲ ਥੋੜ੍ਹਾ ਮੋਟਾ ਟਿਕ ਜਾਂਦਾ, ਪਰ ਬਾਅਦ ਦੇ ਵਿੱਚ ਉਹੀ ਉਸ ਦਾ ਹੱਲ ਰਹਿੰਦਾ। ਤਾਂ ਅੱਜ ਦੋਸਤੋ ਆਪਾਂ ਇਹ 'ਤੇ ਗੱਲ ਕਰਦੇ ਹਾਂ, ਇਹ ਨੁਸਖਾ ਵੀ ਸ਼ਾਇਦ ਤੁਹਾਡੇ ਕੰਮ ਆ ਜਾਵੇ, ਕਿਉਂਕਿ ਇਹ ਬਿਮਾਰੀ ਦੇਖਦੇ ਹਾਂ ਬਹੁਤ ਹੀ ਜ਼ਿਆਦਾ ਫੈਲੀ ਹੋਈ ਹੈ। ਤਕਰੀਬਨ 70-80% ਇਹ ਬਿਮਾਰੀ ਚਮੜੀ ਦੀ ਬੜੀ ਫੈਲੀ ਹੈ, ਕਿਉਂ ਕਾਫੀ ਮਰੀਜ਼ ਦੇਖਦੇ ਹਾਂ ਮਿਲਦੇ ਰਹਿੰਦੇ ਨੇ। ਕਈਆਂ ਨੂੰ ਸਰੀਰ ਦੇ ਕਿਸੇ ਹਿੱਸੇ ਵਿੱਚ ਕੋਈ ਦੱਦ ਖਾਜ ਹੋਈ ਵੀ ਹੈ, ਕਈਆਂ ਨੂੰ ਹੱਥਾਂ ਦੇ ਵਿੱਚ ਹੁੰਦੀ ਹੈ, ਕਈਆਂ ਨੂੰ ਪੈਰਾਂ ਦੇ ਵਿੱਚ ਹੁੰਦੀ ਹੈ, ਕਈਆਂ ਨੂੰ ਲੱਤਾਂ ਦੇ ਉੱਪਰ ਹੁੰਦੀ ਹੈ, ਕਈਆਂ ਨੂੰ ਜਾਂਘਾਂ ਦੇ ਵਿੱਚ ਹੁੰਦੀ ਹੈ, ਕਈਆਂ ਨੂੰ ਕੱਛਾਂ ਦੇ ਵਿੱਚ ਹੁੰਦੀ ਹੈ। ਦੋਸਤੋ, ਅੱਜ ਮੈਂ ਤੁਹਾਨੂੰ ਕੋਈ ਐਸਾ ਨੁਸਖਾ ਦੱਸਣ ਜਾ ਰਿਹਾ, ਇਹ ਵੀ ਤੁਸੀਂ ਆਪ ਘਰ ਦੇ ਵਿੱਚ ਕਰ ਸਕਦੇ ਹੋ ਅਤੇ ਇਹਦੇ ਨਾਲ ਵੀ ਤੁਸੀਂ ਇਸ ਬਿਮਾਰੀ ਤੋਂ ਰਾਹਤ ਪਾ ਸਕਦੇ ਹੋ। ਨੁਸਖਾ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਤੁਸੀਂ ਇਸ ਚੈਨਲ 'ਤੇ ਨਵੇਂ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਹੋਰ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਵੀ ਤੁਹਾਨੂੰ ਮਿਲਦੇ ਰਹਿਣ, ਨਵੀਂ ਨਵੀਂ ਵੀਡੀਓ, ਨਵੀਂ ਨਵੀਂ ਜਾਣਕਾਰੀ ਤੁਹਾਨੂੰ ਮਿਲਦੀ ਰਹੇ। ਤੁਸੀਂ ਆਪ ਥੋੜ੍ਹੀ ਮੋਟੀ ਹਿੰਮਤ ਕਰਕੇ ਐਸੇ ਰੋਗਾਂ ਦਾ ਆਪ ਇਲਾਜ ਕਰ ਸਕੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ Vaid Buta singh। ਹਾਂ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਨ੍ਹਾਂ ਦੇ ਦੱਦ, ਖਾਜ, ਚੰਬਲ, ਅਲਰਜੀ, ਚਮੜੀ ਰੋਗ, ਰਕਪੀਤੀ ਜਾਂ ਹਾਥੀ ਚਮੜਾ ਹੋ ਜਾਂਦਾ, ਸਾਰਾ ਦਿਨ ਖੁਰਕ ਖੁਰਕ ਕੇ ਵਿੱਚੋਂ ਖੂਨ ਵੀ ਕੱਢ ਲੈਂਦੇ ਹਾਂ, ਪਰ ਉਹਦੇ ਵਾਸਤੇ ਅੱਜ ਇਹ ਨੁਸਖਾ ਬੜਾ ਹੀ ਕਮਾਲ ਦਾ। ਜਾਂ ਕਈਆਂ ਦੇ ਛੋਟੇ ਛੋਟੇ ਫਿੰਸੀਆਂ ਹੋ ਜਾਂਦੀਆਂ ਨੇ, ਉਹਦੇ ਵਿੱਚੋਂ ਪਾਣੀ ਸਿੰਮਦਾ ਰਹਿੰਦਾ, ਉਦੋਂ ਗਾਹਾਂ ਅੱਗੇ ਦੀ ਅੱਗੇ ਜ਼ਖਮ ਫਿਰ ਹੋਰ ਵੱਧਦਾ ਜਾਂਦਾ। ਇਸ ਨੂੰ ਇੱਥੇ ਰੋਕਿਆ ਜਾਵੇ ਤਾਂ ਕਿ ਇਹ ਪ੍ਰੋਬਲਮ ਤੁਹਾਡੇ ਤੋਂ ਗਾਹਾਂ ਕਿਸੇ ਨੂੰ ਹੋਰ ਨਾ ਹੋ ਜਾਏ, ਕਿਉਂਕਿ ਬਾਕੀ ਦੇ ਪਰਿਵਾਰ ਦੇ ਮੈਂਬਰਾਂ ਤੱਕ ਵੀ ਇਹ ਪ੍ਰੋਬਲਮ ਪਹੁੰਚੂ ਜੋ ਤੁਹਾਡੇ ਕੋਲੇ ਆ ਗਈ। ਹੁਣ ਦੋਸਤੋ ਚੱਲਦੇ ਹਾਂ ਨੁਸਖੇ ਦੇ ਵੱਲ। ਤੁਸੀਂ ਕਰਨਾ ਕੀ ਹੈ? ਸਭ ਤੋਂ ਪਹਿਲਾਂ ਤੁਸੀਂ ਨੇ ਲੈਣਾ ਇੱਕ 100 ਗ੍ਰਾਮ ਕੌੜਾ ਤੇਲ।
ਭਾਵ ਸਰ੍ਹੋਂ ਦਾ ਤੇਲ ਲੈ ਲਓ, 100 ਗ੍ਰਾਮ ਸਰ੍ਹੋਂ ਦਾ ਤੇਲ ਲੈਣਾ। ਹੁਣ ਉਹਨੂੰ ਕਿਸੇ ਭਾਂਡੇ ਦੇ ਵਿੱਚ ਪਾ ਕੇ, ਕਿਸੇ ਬਰਤਨ ਦੇ ਵਿੱਚ ਪਾ ਕੇ ਅੱਗ ਦੇ ਉੱਤੇ ਗਰਮ ਕਰਨਾ ਰੱਖ ਦਿਓ। ਜਦੋਂ ਤੇਲ ਬਿਲਕੁਲ ਗਰਮ ਹੋ ਗਿਆ, ਉਸ ਤੋਂ ਬਾਅਦ ਉਹਦੇ ਵਿੱਚ 10 ਕੁਚਲੇ ਕੱਚੇ ਪਾ ਦਿਓ। 10 ਕੁਚਲੇ ਉਹਦੇ ਵਿੱਚ ਕੱਚੇ ਤੁਸੀਂ ਪਾ ਦਿੱਤੇ। ਉਸ ਤੋਂ ਬਾਅਦ 2 ਤੋਲੇ ਉਹਦੇ ਵਿੱਚ ਗੰਧਕ ਆਮਲੇ ਸਾਰ ਪਾ ਦੇਣੀ ਆ, ਉਹ ਵੀ ਬਿਲਕੁਲ ਕੱਚੀ, ਸ਼ੁੱਧ ਕੀਤੀ ਨਹੀਂ ਪਾਉਣੀ, ਕੱਚੀ ਪਾ ਦੇਣੀ ਆ। ਹੁਣ ਇਹਨਾਂ ਨੂੰ ਦੋਨਾਂ ਆਈਟਮਾਂ ਨੂੰ ਤੇਲ ਦੇ ਵਿੱਚ ਉਦੋਂ ਤੱਕ ਕਾੜੋ ਜਦੋਂ ਇਹਨਾਂ ਚੀਜ਼ਾਂ ਦਾ ਸਾਰੇ ਦਾ ਸਾਰਾ ਅਸਰ ਉਸ ਤੇਲ ਦੇ ਵਿੱਚ ਨਾ ਆ ਜਾਵੇ। ਜਦੋਂ ਕੁਚਲੇ ਜਲ ਕੇ ਬਿਲਕੁਲ ਰਾਖ ਬਣ ਜਾਣ, ਗੰਧਕ ਹੈ ਜਿਹੜੀ ਉਹ ਵੀ ਆਪਣਾ ਅਸਰ ਉਸ ਤੇਲ ਨੂੰ ਦੇ ਦੇਵੇ, ਤਾਂ ਉਸ ਤੋਂ ਬਾਅਦ ਇਸ ਨੂੰ ਨੀਚੇ ਉਤਾਰੋ ਅੱਗ ਤੋਂ। ਠੰਡਾ ਹੋਣ ਤੋਂ ਬਾਅਦ ਕਿਸੇ ਕੱਪੜੇ ਦੇ ਨਾਲ ਇਹਨੂੰ ਪੁਣ ਛਾਣ ਕੇ ਕਿਸੇ ਬਰਤਨ ਵਿੱਚ ਪਾ ਲਓ। ਇਸ ਨੂੰ ਉਸ ਜਗ੍ਹਾ 'ਤੇ ਲਗਾਓ ਜਿੱਥੇ ਤੁਹਾਡੇ ਦੱਦ ਹੈ, ਖਾਜ ਹੈ, ਅਲਰਜੀ ਹੈ ਜਾਂ ਕਿਸੇ ਵੀ ਪ੍ਰਕਾਰ ਦਾ ਚਮੜੀ ਦਾ ਰੋਗ ਹੈ। ਜਿੱਥੇ ਲਗਾਓਗੇ ਉੱਥੇ ਬਿਲਕੁਲ ਠੀਕ ਹੋਏਗਾ ਇਹ। ਅਗਰ ਫਿਰ ਵੀ ਕਿਸੇ ਕਿਸਮ ਦੀ ਕੋਈ ਗੱਲ ਨਾ ਸਮਝ ਆਵੇ ਤਾਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ ਦੋਸਤੋ। ਇੱਕ ਵਾਰ ਨਹੀਂ, ਦੋ ਵਾਰ ਪੁੱਛੋ ਚਾਹੇ, ਜਾਂ ਦਿੱਤੇ ਹੋਏ ਸਕਰੀਨ ਤੇ ਜੋ ਨੰਬਰ ਚੱਲ ਰਿਹਾ ਹੈ ਉਸ ਤੇ ਪੁੱਛ ਸਕਦੇ ਹੋ। ਇਸ ਤੇਲ ਨੂੰ ਬਣਾ ਕੇ ਆਪ ਘਰ ਦੇ ਵਿੱਚ ਵਰਤੋ ਔਰ ਤੁਹਾਡਾ ਕੋਈ ਆਂਢੀ ਗੁਆਂਢੀ, ਕੋਈ ਰਿਸ਼ਤੇਦਾਰ ਹੈ, ਅਗਰ ਉਹਨੂੰ ਵੀ ਇਹ ਪ੍ਰੋਬਲਮ ਹੈ ਤਾਂ ਉਹਦਾ ਵੀ ਫਾਇਦਾ ਕਰੋ, ਆਪਦਾ ਵੀ ਫਾਇਦਾ ਕਰੋ। ਵੀਡੀਓ ਨੂੰ ਐਂਡ ਤੱਕ ਦੇਖ ਕੇ ਸ਼ੇਅਰ ਜ਼ਰੂਰ ਕਰ ਦੇਣਾ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।